ਹਾਂਜੀ, ਸਵਾਗਤ ਹੈ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਤੁਹਾਨੂੰ ਸਭ ਨੂੰ ਸੂਚਿਤ ਕਰਦੇ ਹਾਂ ਕਿ ਮਿਤੀ ਪੰਜ ਚਾਰ ਦੋ ਹਜ਼ਾਰ ਚੌਵੀ ਨੂੰ ਸਵੇਰੇ ਦਸ ਵਜੇ ਬਾਜੇਵਾਲਾ ਸੁਸਾਇਟੀ ਦੇ ਵਿੱਚ ਸੰਦਾਂ ਦੀ ਬੋਲੀ ਹੈ ਤੇ ਦੁਪਹਿਰ ਇੱਕ ਵਜੇ ਪਿੰਡ ਜੌੜਕੀਆਂ ਸੁਸਾਇਟੀ ਦੇ ਵਿੱਚ ਸੰਦਾਂ ਦੀ ਬੋਲੀ ਹੈ ਤੇ ਦੁਪਹਿਰ ਦੋ ਵਜੇ ਝੇਰਿਆਂ ਵਾਲੀ ਉਰਫ ਬਿਸ਼ਨਪੁਰਾ ਸੁਸਾਇਟੀ 'ਚ ਸੰਦਾਂ ਦੀ ਬੋਲੀ ਹੈ, ਜਿਹਦੀ ਵੀਡੀਓ ਆਪਾਂ ਅਲੱਗ ਤੋਂ ਚੈਨਲ ਤੇ ਪਾਈ ਹੋਈ ਹੈ। ਉੱਥੇ ਇੱਕ ਰੋਟਾਵੇਟਰ ਹੈ ਤੇ ਜਿਹੜਾ ਬਾਜੇਵਾਲਾ ਸੁਸਾਇਟੀ ਦੇ ਸੰਦ ਨੇ, ਉਹ ਤੁਸੀਂ ਦੇਖ ਸਕਦੇ ਹੋ। ਇੱਕ ਰੋਟਾਵੇਟਰ ਹੈ, ਇੱਕ ਕੰਪਿਊਟਰ ਕਰਾਹਾ, ਦੋ ਜ਼ੀਰੋ ਡਰਿੱਲਾਂ, ਇੱਕ ਹੈਪੀ ਸੀਡਰ, ਇੱਕ ਟਰਾਲੀ ਤੇ ਇੱਕ ਤੋਤੇ ਹਲ ਹੈ। ਸੈਕਟਰੀ ਦਾ ਕੰਟੈਕਟ ਨੰਬਰ ਹੈ ਚੁਰਾਨਵੇਂ ਸੱਤ ਸੌ ਚੁਰਾਸੀ ਦਸ ਤਿੰਨ ਸੌ ਛਿਆਨਵੇਂ। ਤੇ ਜੌੜਕੀਆਂ ਸੁਸਾਇਟੀ ਦੇ ਵਿੱਚ ਇੱਕ ਰੋਟਾਵੇਟਰ ਹੈ, ਇੱਕ ਪਲਾਓ ਹਲ ਹੈ, ਇੱਕ ਤਵੀਆਂ ਦਾ ਸੈੱਟ ਹੈ, ਇੱਕ ਕਣਕ ਬਿਜਾਈ ਮਸ਼ੀਨ ਹੈ, ਇੱਕ ਨਰਮਾ ਬਿਜਾਈ ਮਸ਼ੀਨ ਹੈ, ਇੱਕ ਹੈਪੀ ਸੀਡਰ ਹੈ। ਇੱਥੋਂ ਦੇ ਸੈਕਟਰੀ ਦਾ ਕੰਟੈਕਟ ਨੰਬਰ ਹੈ ਚੁਰਾਸੀ ਤਿੰਨ ਸੌ ਅਠੱਤਰ ਜ਼ੀਰੋ ਤਿੰਨ ਹਜ਼ਾਰ। ਤੁਸੀਂ ਕਿਸੇ ਵੀ ਸੂਚਨਾ ਵਾਸਤੇ ਸੈਕਟਰੀ ਨਾਲ ਕੰਟੈਕਟ ਕਰ ਸਕਦੇ ਹੋ। ਤੇ ਤਰੀਕ ਹੈ ਪੰਜ ਚਾਰ ਦੋ ਹਜ਼ਾਰ ਚੌਵੀ, ਸਵੇਰੇ ਦਸ ਵਜੇ ਬਾਜੇਵਾਲਾ ਤੇ ਦੁਪਹਿਰ ਇੱਕ ਵਜੇ ਜੌੜਕੀਆਂ ਤੇ ਦੁਪਹਿਰ ਦੋ ਵਜੇ ਬਿਸ਼ਨਪੁਰਾ। ਸਰਦੂਲਗੜ੍ਹ ਦਾ ਏਰੀਆ ਇਹਨਾਂ ਸੁਸਾਇਟੀਆਂ ਦਾ ਤੇ ਤੁਸੀਂ ਪਹੁੰਚ ਸਕਦੇ ਹੋ ਸਮੇਂ ਸਿਰ। ਤੇ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਕਿਸਾਨਾਂ ਨੂੰ ਵੱਧ ਤੋਂ ਵੱਧ ਸੂਚਿਤ ਕਰੀਏ ਜੋ ਕੋਈ ਜੋ ਕੋਈ ਵੀ ਸੰਦ ਲੈਣ ਦਾ ਚਾਹਵਾਨ ਹੈ। ਤੇ ਕੋਸ਼ਿਸ਼ ਸਾਡੀ ਇਹ ਵੀ ਹੈ ਵੀ ਜੋ ਵੀ ਬੋਲੀ ਹੋਣੀ ਹੈ, ਉਹ ਹਾੜੀ ਦੇ ਸੀਜ਼ਨ ਤੋਂ ਪਹਿਲਾਂ ਹੋ ਜਾਣ। ਜੇ ਤੁਸੀਂ ਆਉਣ ਵਾਲੀਆਂ ਵੀਡੀਓ ਦੀ ਅਪਡੇਟ ਚਾਹੁੰਦੇ ਹੋ ਤਾਂ ਸਾਡਾ ਚੈਨਲ ਕਰ ਲਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ ਵੀਡੀਓ ਦੇਖਣ ਲਈ।